ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਪਹੁੰਚੇ ਹਾਂ ਜੀ ਪਿੰਡ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ, ਤੇ ਸਰਪੰਚ ਸਾਹਿਬ ਦੇ ਘਰੇ ਆਏ ਹਾਂ। ਸਰਪੰਚ ਸਾਹਿਬ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਬਹੁਤ ਬਹੁਤ ਮਨੂ ਜੀ, ਤੁਹਾਡਾ ਸਾਡੇ ਘਰੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
Thank you ਬਾਈ ਜੀ, Thank you, thank you ਬਾਈ ਜੀ,
Manu ਜੀ, ਸਾਡੇ ਤੁਸੀਂ ਵੱਡੇ ਭਰਾ ਵੀ ਹੋ।
ਬਹੁਤ ਧੰਨਵਾਦ ਬਾਈ ਜੀ।
ਹਾਂਜੀ,
ਤੇ ਬਾਈ ਜੀ, ਕਿੰਨੇ ਕੁ ਸਾਲ ਹੋ ਗਏ ਘੋੜਿਆਂ 'ਚ ਜੀ?
ਘੋੜਿਆਂ 'ਚ ਵੀ ਜੀ ਮੈਂ ਨੜਿੰਨਵੇਂ ਦਾ।
ਆਪਾਂ ਤਕਰੀਬਨ ਸਾਰੇ ਫਿਰ ਨੇੜੇ ਤੇੜੇ ਵਾਲੇ ਹੀ ਆ ਜੀ।
ਹਾਂਜੀ ਬਿਲਕੁਲ ਜੀ,
ਉਹਨੇ ਚ ਮੈਂ ਵੀ ਦੋ ਹਜ਼ਾਰ ਤੋਂ ਚੱਲਿਆ ਜੀ।
ਪੱਚੀ ਸਾਲ ਹੋ ਗਏ ਪੂਰੇ ਬਾਈ ਜੀ।
ਜੀ। ਪਹਿਲਾ ਸ਼ੌਕ ਕਿਵੇਂ ਸ਼ੁਰੂ ਹੋਇਆ ਜੀ?
ਸ਼ੌਕ ਬਾਈ ਜੀ ਪਹਿਲੇ ਦਿਨ ਤੋਂ ਮੈਨੂੰ ਨਿੱਕੇ ਹੁੰਦੇ ਤੋਂ ਹੀ ਸੀਗਾ।
ਸੀਗਾ ਘੋੜੀਆਂ ਦਾ ਜੀ। ਉਸ ਟਾਈਮ 'ਚ ਆਪਣੇ ਪਿੰਡਾਂ 'ਚ ਘੋੜੀਆਂ ਹੁੰਦੀਆਂ ਸੀ ਉਰੇ ਜੀ ਕਾਫੀ?
ਆਪਣੇ ਪਿੰਡਾਂ 'ਚ ਕਈ ਘਰਾਂ ਕੋਲੇ ਘੋੜੀਆਂ ਹੁੰਦੀਆਂ ਸੀਗੀਆਂ, ਉਹਨਾਂ ਦੇ ਘਰੇ ਜਾ ਕੇ ਬਹਿ ਜਾਣਾ ਪਿੱਛੇ ਉਹਨਾਂ ਦੇ ਕੋਲੇ ਜਾਂ ਉਹਨਾਂ ਦੀ ਖੁਰਨੀ ਕੋਲੇ, ਘਰੇ ਲੈ ਕੇ ਵੀ ਦਿੰਦੇ ਸੀਗੇ।
ਠੀਕ ਹੈ ਜੀ। ਜੀ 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 ਜੀ
ਅਗਲੇ ਦੇ ਘਰੇ ਸਕੂਲੋਂ ਆਉਣਾ, ਬੈਗ ਸੁੱਟ ਕੇ ਉੱਥੇ, ਜਦੋਂ ਜਾਣਾ ਉੱਥੇ ਅਗਲੇ ਨੇ ਕੋਈ ਲਾਲਚ ਦੇ ਜਾਣਾ ਵੀ ਤੈਨੂੰ ਮੇਲੇ ਤੇ ਲੈ ਕੇ ਚੱਲਾਂਗੇ, ਐਂ ਕਰਾਂਗੇ ਲੱਭੜਿਆ
ਬਿਲਕੁਲ ਜੀ। ਅਗਲੇ ਨੂੰ ਵੀ, ਘੋੜੀ ਵਾਲਿਆਂ ਨੂੰ ਤਾਂ ਜੀ ਸ਼ੁਰੂ ਤੋਂ ਹੀ ਖੁਸ਼ੀ ਹੁੰਦੀ ਵੀ ਸਾਡੇ ਕੋਈ ਦੇਖਣ ਆਵੇ।
ਉਹਦੇ ਦੇਖਣ ਆਉਂਦਾ ਜੀ।
ਤੇ ਸਰਪੰਚ ਸਾਹਿਬ, ਉਦੋਂ ਇੱਕ ਰਿਵਾਜ ਹੋਰ ਵੀ ਸੀ, ਉਦੋਂ ਹਰੇਕ ਦੀ ਘੋੜੀ ਖੇਤ ਵੀ ਜਾਂਦੀ ਸੀ, ਹੁਣ ਵਾਲਾ ਰਿਵਾਜ ਨਹੀਂ ਰਿਹਾ
ਖੇਤ ਵੀ ਜਾਂਦੀ। ਮੈਂ ਉਦੋਂ ਉਦੋਂ ਬਾਈ ਜੀ ਮੈਂ ਚੜ੍ਹ ਕੇ ਘੋੜੀ ਤੇ, ਮੈਂ ਤੇ ਮੇਰੇ ਦਾਦਾ ਜੀ ਘੋੜੀ ਤੇ ਚੜ੍ਹ ਕੇ ਹੀ ਆਮ ਹੀ ਰੂਟੀਨ 'ਚ ਡੇਲੀ ਵਾਂਗੂ ਹੀ ਜਾਂਦੇ ਕਿ।
ਜੀ। ਜੀ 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 ਹਾਂ, ਉਦੋਂ ਇਹ ਰਿਵਾਜ ਸੀਗਾ ਜੀ।
ਹਾਂਜੀ, ਕਿਤੇ ਗੇੜਾ ਵੀ ਮਾਰਨਾ, ਕੋਈ ਕੰਮ ਵੀ ਜਾਣਾ, ਜੇ ਮੈਂ ਕੋਈ ਮਸ਼ੀਨ ਪੁੱਛਣ ਜਾਣਾ ਜਾਂ ਕਿਤੇ ਕੋਈ, ਉਹ ਘੋੜੀ ਲੈ ਕੇ ਜਾਣਾ ਵੀ ਘੋੜੀ ਤੇ ਚੱਲਦੇ ਆ।
ਉਦੋਂ ਜੇ ਕਿਸੇ ਕੰਮ ਵੀ ਜਾਣਾ ਜੀ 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 ਉਦੋਂ ਇੱਕ ਰਿਵਾਜ ਸੀਗਾ ਜੀ, ਜਿਵੇਂ ਹੁਣ ਆਪਾਂ ਘਰੇ ਜਾਂਦੇ ਹਾਂ ਕਿ ਜੇ ਅਗਲਾ ਹੋਲਟਰ ਲਿਆ ਕੇ ਘੋੜਾ ਲਿਆਉਂਦਾ, ਉਦੋਂ ਲੋਕਾਂ ਦੇ ਮੇਰੇ ਯਾਦ ਹੈ ਅਸੀਂ ਵੀ ਮੋਟਰਸਾਈਕਲ ਚੱਕਣਾ ਵੀ ਉਹੀ ਪਿੰਡੋਂ ਪਿੰਡ ਘੋੜੀਆਂ ਦੇ, ਅਗਲੇ ਨੇ ਕਹਿਣਾ ਵੀ ਪਾਵਾਂ ਗੱਦੀ ਬਹਿ ਕੇ ਦੇਖੇਗਾ।
ਹਾਂਜੀ ਬਿਲਕੁਲ, ਹੁਣ ਤਾਂ ਕੋਈ ਬਹਿੰਦਾ ਹੀ ਨਹੀਂ ਬਈ ਜੀ, ਗੱਡੀਆਂ ਦੇ ਲੋਕਾਂ ਕੋਲੇ ਹੈ ਹੀ ਨਹੀਂ, ਪਤਾ ਨਹੀਂ ਕਿੱਥੇ ਰੱਖੀਆਂ ਪਈਆਂ।
ਹੁਣ ਉਹ ਰਿਵਾਜ ਮੁੱਕ ਗਿਆ, ਹੁਣ ਬਹਿਣ ਵਾਲਾ ਸਿਸਟਮ ਮੁੱਕ ਜੀ। ਲਗਾਮਾਂ ਵੀ ਮੁੱਕ ਗਈਆਂ ਜੀ, ਗੱਦੀਆਂ ਵੀ ਮੁੱਕ ਗਈਆਂ, ਬਹਿਣ ਦਾ ਰਿਵਾਜ ਚਲਾ ਗਿਆ, ਹੁਣ ਸਿਰਫ ਸ਼ੋਅ ਪੀਸ ਘੋੜਾ ਰਹਿ ਗਿਆ।
ਹਾਂਜੀ ਬਿਲਕੁਲ, ਜਮਾ ਸ਼ੋਅ ਪੀਸ ਹੀ ਰਹਿ ਗਿਆ ਜੀ,
ਪਰ ਇਹਨਾਂ ਦੀ ਕੀਮਤ ਹੋ ਗਈ ਵਧੀਆ ਜੀ ਜਦੋਂ ਦੇ ਇਹ ਸ਼ੋਅ ਪੀਸ ਬਣੇ, ਹਨਾ ਜੀ।
ਸ਼ੋਅ ਪੀਸ ਬਣਿਆ ਬਿਲਕੁਲ ਜੀ।
ਹੁਣ ਨਵੇਂ ਬੰਦੇ ਜਿਹੜੇ ਜੁੜੇ ਸੋਸ਼ਲ ਮੀਡੀਆ ਤੋਂ ਬਾਅਦ ਘੋੜਿਆਂ ਦਾ ਰੇਟ ਵੀ ਮਹਿੰਗਾ ਹੋ ਗਿਆ, ਘੋੜਿਆਂ ਦਾ ਰੱਖ ਰਖਾ ਚੇਂਜ ਹੋ ਗਿਆ।
ਹਾਂਜੀ,
ਤੇ ਸਰਪੰਚ ਸਾਹਿਬ, ਘੋੜੀਆਂ ਰੱਖਦੇ ਰੱਖਦੇ ਦੁਬਾਰਾ ਆ ਸ਼ੋਆਂ ਵਾਲੇ ਪਾਸੇ ਆਪਾਂ ਕਿਵੇਂ ਚੱਲੇ ਜੀ ਫਿਰ?
ਇਹ ਸ਼ੋਅ ਵਾਲੇ ਪਾਸੇ ਬਈ ਜੀ ਕੇਰਾ ਮੈਂ ਤਿੰਨ ਕੁ ਸਾਲ ਬਈ ਦੀ ਘੋੜੀਆਂ ਛੱਡਤੀਆਂ ਸੀ।
ਠੀਕ ਹੈ ਜੀ।
ਫਿਰ ਇੱਕ ਦੋ ਘੋੜੀਆਂ ਘਰੇ ਊਂ ਪੱਕੀਆਂ ਰੱਖਦਾ ਸੀਗਾ, ਜਿਵੇਂ ਚੜ੍ਹਨ ਨੂੰ ਤੇ ਬੇਟੇ ਨੂੰ ਸ਼ੌਂਕ ਹੋ ਗਿਆ ਇਹਦੇ ਜਨਮ ਤੇ, ਇਹ ਤਿੰਨ ਕੁ ਸਾਲ ਦਾ ਗਾ, ਚਾਰ ਦਾ, ਫਿਰ ਇਹਨੂੰ ਜਨਮ ਦਿਨ ਤੇ ਲੈ ਕੇ ਦਿੱਤੀ।
ਜੀ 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 ਜੀ, ਵੈਰੀ ਗੁੱਡ ਜੀ।
ਫਿਰ ਇਹਨੂੰ ਵੀ ਨਿੱਕੇ ਜਿਹੇ ਹੁੰਦੇ ਨੂੰ ਸ਼ੌਂਕ ਸੀਗਾ, ਇਹ ਵੀ ਘੋੜੀ ਘੋੜੀ ਹੀ ਕਰਦਾ ਗਾ, ਜਦੋਂ ਦੇਖਦਾ ਵੀ ਘੋੜੀ ਲੈਣੀ ਹੈ ਘੋੜੀ, ਉਦੋਂ ਇਹਨੂੰ ਬੋਲਣਾ ਪੂਰਾ ਆਉਂਦਾ ਨਹੀਂ ਸੀਗਾ, ਉਦੋਂ ਵੀ ਘੋੜੀ ਘੋੜੀ ਇਹ।
ਜੀ ਜੀ ਬਿਲਕੁਲ ਠੀਕ ਜੀ। ਚਲੋ ਇਹਦੇ ਬਹਾਨੇ ਦੁਬਾਰਾ ਘੋੜੀਆਂ ਆ ਗਈਆਂ
ਦੁਬਾਰੇ ਫੇਰ ਘਰੇ ਘੋੜੀਆਂ ਰੱਖੀਆਂ। ਉਦੋਂ ਬਾਅਦ ਚੋਂ ਫਿਰ ਆ ਸ਼ੋਅ ਵਾਲਾ ਚੱਲ ਪਿਆ, ਫਿਰ ਸ਼ੋਅ ਵਾਲੇ ਚੋਂ ਉਦੋਂ ਬਾਅਦ ਚੋਂ ਹੌਲੀ ਹੌਲੀ।
ਜੀ। ਸ਼ੋਅ ਵਾਲੀ ਤੁਹਾਡੀ ਕਾਫੀ ਸਾਰੇ ਇਨਾਮ ਪਏ ਹੈ ਜੀ, ਤੇ ਅੱਗੇ ਅਸੀਂ ਤੁਹਾਨੂੰ ਸ਼ੋਆਂ 'ਚ ਜਿੱਤਦੇ ਵੀ ਦੇਖਦੇ ਹਾਂ।
ਹਾਂਜੀ
ਕਈ ਘੋੜੇ ਘੋੜੀਆਂ ਜ਼ਿੰਦਗੀ ਚ ਆਉਂਦੇ ਜਿਹੜੇ ਸ਼ੋਅ ਜਿੱਤਦੇ ਆ, ਉਹਨਾਂ ਚੋਂ ਸਭ ਤੋਂ ਜਿਹੜਾ ਸਿਰੇ ਦਾ ਤੁਹਾਡੇ ਕੋਲ ਸਮਾਨ ਹੈ ਜੀ, ਅੱਜ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ, ਜਿਹੜੀ ਤੁਹਾਡੀ ਘੋੜੀ ਨੁਕਰੀ ਸ਼ੋਅ ਜਿੱਤਦੀ ਹੈ।
ਹਾਂਜੀ, ਹੀਰਾ ਜੀ ਉਹਦਾ ਨਾਂ।
ਠੀਕ ਹੈ ਜੀ।
ਉਹ ਬਾਈ ਜੀ ਕੜੈਰਾ ਭਲਵਾਨਾਂ ਕੋਲੇ ਹਾਂ ਕਾਕੀ ਘੋੜੇ ਦੀ ਆਈ, ਉਹਨਾਂ ਦੇ ਘਰੇ ਪੈਦਾ ਹੋਈ ਸੀ।
ਜੀ, ਕਾਕੀ ਘੋੜਾ ਜੀ। ਜੀ।
ਫੇਰ ਲੀਜ ਹੋਟਲ ਵਾਲੇ ਲੈ ਗਏ ਸੀਗੇ, ਉਹਨਾਂ ਤੋਂ ਟਵਾਣਾ ਲੈ ਗਿਆ, ਟਵਾਣੇ ਤੋਂ ਆਪਾਂ ਮਾਘੀ ਮੇਲੇ ਤੇ ਮੁਕਤਸਰ ਸਾਹਿਬ ਤੋਂ ਲਈ ਸੀਗੀ ਜੀ।
ਜੀ ਜੀ ਜੀ। ਤੇ ਇਹ ਕਿੰਨੇ ਸ਼ੋਅ ਤਕਰੀਬਨ ਜਿੱਤੀ ਹੋਣੀ ਜੀ, ਕੋਈ ਗਿਣਤੀ ਹੈ?
ਉਹ ਬਾਈ ਜੀ ਗਿਣਤੀ ਤਾਂ ਕੋਈ ਨਹੀਂ, ਜਿੰਨੇ ਇੰਡੀਆ 'ਚ ਸ਼ੋਅ ਹੋਏ ਆ ਨਕੰਦ ਦੇ, ਦੋ ਦੰਦ ਦੇ ਤੇ ਵੱਡਿਆਂ ਦੇ, ਸਾਰੇ ਸ਼ੋਆਂ 'ਚ ਇਹ ਪਹਿਲੇ ਨੰਬਰ ਤੇ ਆਈ ਹੈ, ਅੱਜ ਤੱਕ ਕਿਤੇ ਦੂਜੇ ਨੰਬਰ ਤੇ ਆਈ ਨਹੀਂ, ਜਿਹੜੇ ਵੀ ਸ਼ੋਅ 'ਚ ਗਈ ਆ।
ਹੂੰ। ਠੀਕ ਹੈ ਜੀ। ਜੀ ਜੀ। ਸਾਰੇ ਅਸਲੀ ਚੈਂਪੀਅਨ ਘੋੜੀ ਹੈ ਜੀ ਬਿਲਕੁਲ।
ਹਾਂਜੀ।
ਸੋ ਇਹ ਤਕਰੀਬਨ ਇਹਦੀ ਹੁਣ ਉਮਰ ਕਿੰਨੀ ਹੋ ਗਈ ਜੀ ਘੋੜੀ ਦੀ, ਹੀਰ ਦੀ?
ਉਮਰ ਬਾਈ ਜੀ ਇਹਦੀ ਇਕੱਤੀ ਹੈ ਨਾ, ਕ੍ਰਿਸਮਸ ਵਾਲੇ ਦਿਨ ਪੱਚੀ ਦਸੰਬਰ ਨੂੰ ਚਾਰ ਸਾਲ ਦੀ ਹੋ ਜੂ।
ਠੀਕ ਹੈ ਜੀ, ਓਕੇ, ਠੀਕ ਹੈ ਜੀ।
ਹਾਂਜੀ।
ਤੇ ਹੁਣ ਇਹਦੇ ਮਗਰ ਇੱਕ ਬੱਚਾ ਵੀ ਆਇਆ ਜੀ।
ਬਸ਼ੇਰੀ ਆ ਜੀ ਉਹ ਆਦਲ ਘੋੜੇ ਦੀ।
ਜੀ, ਠੀਕ ਹੈ, ਘੋੜਾ ਆਦਲ ਵੀ ਆਪਣੇ ਕੋਲੇ ਆ ਗਿਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਇਸ ਤੋਂ ਇਲਾਵਾ ਹੁਣ ਤੁਹਾਡੇ ਕੋਲ ਟੋਟਲ ਹੋਰ ਕਿੰਨੇ ਘੋੜੇ ਘੋੜੀਆਂ ਹੈ ਜੀ ਫਾਰਮ ਤੇ?
ਫਾਰਮ ਤੇ ਹੈਗੇ ਆ ਜੀ ਚੌਦਾਂ ਕੁ ਜਾਨਵਰ।
ਠੀਕ ਹੈ ਜੀ। ਇੱਕ ਤੁਹਾਡੇ ਕੋਲ ਪਹਿਲਾਂ ਬਸ਼ੇਰਾ ਸੀ, ਉਹਦੀ ਵੀ ਗੱਲ ਕਰੀਏ ਜਿਹੜਾ ਗੁਜਰਾਤ ਗਿਆ ਜੀ, ਉਹ ਵੀ ਤੁਹਾਡਾ ਵਧੀਆ ਨਾਮ ਬਣਾ ਕੇ ਗਿਆ ਘੋੜਾ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਉਹ ਕਿਹੜੇ ਘੋੜੇ ਦਾ ਸੀਗਾ ਜੀ?
ਉਹ ਭਾਰਤ ਰਤਨ ਦਾ ਸੀਗਾ ਜੀ, ਉਹ ਅਲੀਸ਼ਾਨ ਦੀ ਘੋੜੀ ਸੀਗੀ ਦਾਦਾ ਵਾਲਿਆਂ ਕੋਲੇ, ਸੰਦੀਪ ਜੈਤੋ ਤੋਂ ਆਪਾਂ ਉਹ ਲਿਆ ਸੀਗਾ ਵਛੇਰਾ।
ਠੀਕ ਹੈ ਜੀ। ਜੀ ਜੀ ਜੀ। ਭਾਰਤ ਰਤਨ ਵੀ ਇੱਕ ਐਸਾ ਘੋੜਾ ਜੀ ਜਿਹਦੇ ਬਰਾਬਰ ਤਕਰੀਬਨ ਛੇ ਘੋੜੇ ਬਰੀਡਿੰਗ ਕਰਨ ਵਾਲੇ ਖੜੇ ਹੋ ਗਏ ਅੱਠ ਸਾਲਾਂ ਦੇ ਵਿੱਚ।
ਹਾਂਜੀ
ਅੱਠ ਸਾਲ ਦਾ ਘੋੜਾ ਹੋਇਆ ਜੀ, ਇਹਨੂੰ ਚੰਗਾ ਬਰੀਡਿੰਗ 'ਚ ਘੋੜਾ ਚੱਲਿਆ ਜੀ।
ਹਾਂਜੀ
ਤੇ ਬਾਈ ਜੀ ਹੁਣ ਜਿਹੜਾ ਤੁਸੀਂ ਨਵਾਂ ਇੱਕ ਮਾਰਵਾੜੀ ਵਛੇਰਾ ਅਹ ਲਿਆਂਦਾ, ਉਹਨੂੰ ਤਿਆਰ ਕਰ ਰਹੇ ਹੋ, ਉਹਦੇ ਬਾਰੇ ਵੀ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ ਜੀ।
ਹਾਂਜੀ ਬਾਈ ਜੀ।
ਇਹਦਾ ਕੀ ਨਾਂ ਹੈ ਵੀਰ ਜੀ?
ਇਹਦਾ ਬਾਈ ਜੀ ਨਾਂ ਹੈਗਾ ਦਿਲਦਾਰ, ਦਿਲਦਾਰ ਸੌਰੀ।
ਦਿਲਦਾਰ ਜੀ। ਤੇ ਬਾਈ ਜੀ ਉਮਰ ਕਿੰਨੀ ਹੋ ਗਈ ਜੀ ਇਹਦੀ?
ਉਮਰ ਉਹਦੀ ਹੋ ਗਈ ਢਾਈ ਸਾਲ ਤੋਂ ਇੱਕ ਮਹੀਨਾ ਉੱਪਰ ਹੋ ਗਿਆ ਜੀ।
ਚਲੋ ਬਸ਼ੇਰਿਆਂ ਚੋਂ ਸਾਨ੍ਹਾਂ ਦੀ ਗਿਣਤੀ ਚ ਆ ਗਿਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਇਹਦੀ ਦੱਸੋ ਸਾਨੂੰ ਬਲੱਡ ਲਾਈਨ ਬਾਰੇ ਜ਼ਰੂਰ।
ਬਲੱਡ ਲਾਈਨ ਉਹਦੀ ਬਾਈ ਜੀ ਦਲਜੀਤ ਘੋੜਾ ਹੈਗਾ ਦਿਲਬਾਗ ਦਾ, ਦਿਲਬਾਗ ਦਾ ਹੀ ਦੇਵਰਾਜ ਸੀਗਾ।
ਠੀਕ ਹੈ ਜੀ। ਦਲਜੀਤ ਤੇ ਦਿਲਬਾਗ ਦੋਨੇ ਸਕੇ ਭਰਾ ਨੇ ਜੀ, ਮਾਂ ਬਾਪ ਦੋਨੋਂ।
ਦੋਨੇ ਸਕੇ ਭਰਾ ਸੀਗੇ, ਮਾਂ ਵਾਲੇ ਪਾਸੋਂ ਤੇ ਪਿਓ ਵਾਲੇ ਪਾਸੋਂ, ਇੱਕ ਘਰੇ ਹੀ ਜੰਮੇ ਕਿ ਉੱਤਮ ਸਿੰਘ ਦੂਧਵਾ ਦੇ, ਉਹਨਾਂ ਦੇ ਘਰੇ ਹੀ ਇਹ ਪੈਦਾ ਹੋਇਆ ਵਛੇਰਾ।
ਜੀ ਜੀ। ਠੀਕ ਹੈ ਜੀ।
ਇਹਦੀ ਮਾਂ ਅਲੀਸ਼ਾਨ ਦੀ ਆ ਡਾਇਰੈਕਟਲੀ।
ਜੀ ਬਾਈ ਜੀ। ਤੇ ਆਪਣੇ ਕੋਲ ਆਏ ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਆਪਣੇ ਕੋਲ ਇੱਕ ਸਾਲ ਹੋ ਗਿਆ ਜੀ।
ਠੀਕ ਹੈ ਜੀ। ਤੇ ਆਪਾਂ ਬਾਈ ਜੀ ਇਹਦੀ ਮੀਟਿੰਗ ਸ਼ੁਰੂ ਕਰੀਏ ਜੀ ਘੋੜੇ ਦੀ?
ਮੀਟਿੰਗ ਹੁਣ ਇਹਦੀ ਸਟਾਰਟ ਕਰੀ ਹੈ ਜੀ।
ਠੀਕ ਹੈ ਜੀ। ਤੇ ਇਹਦੀ ਮੀਟਿੰਗ ਫੀਸ ਵਗੈਰਾ ਕਿੰਨੀ ਰੱਖੀ ਹੈ ਜੀ?
ਮੀਟਿੰਗ ਫੀਸ ਇਹਦੀ ਆਪਾਂ ਇਕਵੰਜਾ ਹਜ਼ਾਰ ਰੁਪਇਆ ਰੱਖੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਘੋੜਾ ਜਵਾਨ ਹੈ।
ਜਵਾਨ ਹੈ ਜੀ, ਮੇਟ ਆਪਾਂ ਇਹਦੇ ਬੱਚੇ ਆਉਣਗੇ ਵਧੀਆ।
ਹਾਂ ਹਾਂਜੀ, ਫਿਰ ਉਸ ਹਿਸਾਬ ਨਾਲ ਆਪਾਂ ਵਧਾ ਘਟਾ ਸਕਦੇ ਹਾਂ ਫੀਸ।
ਹਾਈ ਕੋਈ ਫੀਸ ਦਾ ਨਹੀਂ ਜ਼ਿਆਦਾ, ਪਰ ਇਹਦੀ ਬਰੀਡਿੰਗ ਚੰਗੀ ਹੋਵੇ, ਚੰਗੀਆਂ ਘੋੜੀਆਂ ਚੰਗੀਆਂ ਆ ਜਾਣ, ਚੰਗੀਆਂ ਘੋੜੀਆਂ ਤੋਂ ਬੱਚੇ ਚੰਗੇ ਆ ਜਾਣ।
ਘੋੜੀਆਂ ਚੰਗੀਆਂ ਆ ਜਾਣ ਜੀ।
ਘੋੜੇ ਦੀ ਤਾਂ ਫੇਰ ਹੀ ਗੁੱਡ will ਹੁੰਦੀ ਹੈ ਜੀ ਬੱਚਿਆਂ ਦੇ।
ਘੋੜਾ ਤਾਂ ਜੀ ਲੋਕ ਕਈ ਕਹਿ ਦਿੰਦੇ ਆ ਜੀ ਵੀ ਘੋੜਾ ਮਸ਼ਹੂਰੀ ਨਾਲ ਚੱਲਦਾ ਹੈ, ਤੇ ਜੇ ਮਸ਼ਹੂਰੀ ਨਾਲ ਘੋੜਾ ਚੱਲਦਾ ਹੋਵੇ, ਮੇਰੇ ਤੋਂ ਵੱਧ ਮਸ਼ਹੂਰੀ ਕਰਨ ਵਾਲਾ ਕੋਈ ਨਹੀਂ। ਘੋੜਾ ਚੱਲਦਾ ਆਪਣੇ ਰਿਜ਼ਲਟ ਦੇ ਸਿਰ ਤੇ, ਆਪਣੇ ਬੱਚਿਆਂ ਦੇ ਸਿਰ ਤੇ।
ਇਹ ਬਾਈ ਜੀ ਜ਼ਿਆਦੇ ਬਲੱਡ ਲਾਈਨ ਇਹਦੀ ਇੰਨੀ ਤਕੜੀ ਆ, ਆਪਣੇ ਸਨੀ ਰਣੀਆਂ ਜੀ ਉਹਨਾਂ ਨੇ ਦਵਾਇਆਗਾ, ਅੰਕਲ ਸਰਦੂਲ ਅੰਕਲ ਨੇ, ਉਹਨਾਂ ਨੇ ਬਹੁਤ ਜ਼ਿਆਦਾ ਜ਼ੋਰ ਪਾ ਕੇ ਦਵਾਇਆ, ਕਹਿੰਦੇ ਲਾਈਨ ਇਹਦੀ ਜ਼ਿਆਦੇ ਚੰਗੀ ਆ ਤੇ ਸਟਰੋਂਗ ਆ।
ਜੀ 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 ਬਾਈ ਜੀ ਜੀ ਜੀ
ਬਾਕੀ ਸਾਡੇ ਬਾਬਾ ਜੀ ਆ ਸਰਦੋਵਾਲ, ਉਹ ਨਾਲ ਸੀਗੇ ਦਵਾਉਣ ਵੇਲੇ, ਉਹਨਾਂ ਨੇ ਵੀ ਪਹਿਲ ਦਾ ਕਰਿਆ।
ਜੀ ਜੀ। ਦੇਖੋ ਜੀ, ਚੰਗੀ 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 ਚੀਜ਼ ਆਉਣ ਤੇ ਭਰਾਵਾਂ ਦੀ ਹੱਲਾਸ਼ੇਰੀ ਜ਼ਰੂਰ ਹੁੰਦੀ ਹੈ।
ਤੇ ਹੈਪੀ ਮਸਾਲਾ ਵਾਲਾ ਸੀਗਾ ਨਾਲ। ਹਾਂਜੀ
ਕਈ ਵਾਰੀ ਕੋਈ ਮਾੜਾ ਸਲਾਹਕਾਰ ਹੋਵੇ, ਉਹ ਥੋੜੇ ਜਿਹੇ ਪੈਸੇ ਪਿੱਛੇ ਮੋੜ ਵੀ ਲਿਆਉਂਦਾ ਹੁੰਦਾ ਤੇ ਬੰਦਾ ਸਾਰੀ ਜ਼ਿੰਦਗੀ ਪਛਤਾਈ ਜਾਂਦਾ ਫਿਰ।
ਬਿਲਕੁਲ ਜੀ, ਬਾਬਾ ਜੀ ਤਾਂ ਬਾਬਾ ਜੀ ਕਹਿੰਦੇ ਵੀ ਘੋੜਾ ਇਹੀ ਲੈਣਾ ਵਛੇਰਾ, ਆਪਾਂ ਵੀ ਲੈਣਾ ਹੀ ਲੈਣਾ ਆਪਾਂ ਹੁਣ।
ਜੀ ਜੀ
ਉਹ ਅੰਕਲ ਉਹਨਾਂ ਨੇ ਕਹਤੇ ਵੀ ਤੁਸੀਂ ਸਾਡੀ ਜ਼ਿੰਮੇਵਾਰੀ ਤੇ ਜਾ ਕੇ ਦੇਖ ਲਓ ਵੀ ਲਾਈਨ ਵੀ ਜਿੰਨੀ ਕਦੋਂ ਇਹਦੀਆਂ ਮੰਨ ਕੇ ਚੱਲੋ ਵੀ ਛੇ ਸੱਤ ਪੀੜ੍ਹੀਆਂ ਦਾ ਰਿਕਾਰਡ ਹੈਗਾ ਆਪਣੇ ਕੋਲ, ਛੇ ਪੀੜ੍ਹੀਆਂ ਦਾ।
ਜੀ। ਰਿਕਾਰਡ ਹੈਗਾ ਜੀ। ਬਾਕੀ
ਮਾਂ ਵਾਲੇ ਪਾਸੇ ਵੀ ਪਤਾ ਹੈਗਾ ਤੇ ਪਿਓ ਵਾਲੇ ਪਾਸੇ ਵੀ ਪਤਾ ਹੈਗਾ।
ਜੀ ਅੱਜ ਦੀ ਸਭ ਤੋਂ ਨਾਮੀ ਬਲੱਡ ਲਾਈਨ ਦਾ ਘੋੜਾ ਜੀ।
ਬਲੱਡ ਲਾਈਨ ਦਾ ਬਹੁਤ ਜ਼ਿਆਦਾ ਨਾਮੀ ਸਟਰੋਂਗ ਬਲੱਡ ਲਾਈਨ ਆ।
ਜੀ
ਬਾਕੀ ਇਹਦੇ ਬੱਚੇ ਆਉਣਗੇ ਆਪੇ ਸਾਰਿਆਂ ਨੂੰ, ਆਪਣੇ ਦੋਸਤ ਮਿੱਤਰਾਂ ਨੂੰ ਸਾਰਿਆਂ ਨੂੰ ਆਪੇ ਪਤਾ ਲੱਗੂ, ਚਾਨਣਾ ਆਊ।
ਹਾਂਜੀ, ਆਪੇ ਚਾਨਣਾ ਹੋ ਜਾਣਾ ਜੀ ਅਸਲੀ ਤਾਂ।
ਬਾਕੀ ਇਹ ਨਾਮੀ ਵਛੇਰਾ ਸਾਰਿਆਂ ਦੇ ਨਿਗਾਹ 'ਚ ਇਹ ਜੰਮਿਆ ਹੋਇਆ, ਨਿਗਾਹ 'ਚ ਸਾਰਿਆਂ ਦੇ ਹੈਗਾ ਸੀਗਾ, ਕੱਲੇ ਕੱਲੇ ਬੰਦੇ ਨੂੰ ਪਤਾ।
ਹਾਂਜੀ ਜੀ ਬਿਲਕੁਲ ਜੀ। ਜਲੌਰ ਏਰੀਆ ਵੈਸੇ ਵੀ ਚੈਂਪੀਅਨ ਘੋੜੇ ਪੈਦਾ ਕਰ ਚੁੱਕਿਆ।
ਹਾਂਜੀ ਬਿਲਕੁਲ, ਉਹ ਘਰੇ ਹੀ ਘੋੜੇ ਦੇਵਰਾਜ ਵੀ ਉੱਥੇ ਹੀ ਬਣਿਆ, ਦਲਜੀਤ ਵੀ ਉੱਥੇ ਹੀ ਬਣਿਆ, ਇੱਕ ਘੋੜਾ ਉਹਨਾਂ ਨੇ ਹੋਰ ਬਣਾਇਆ, ਚੌਥਾ, ਚਾਰ ਪੰਜ ਘੋੜੇ ਉਹ ਘਰੇ ਨਾਮੀ ਘੋੜੇ।
ਹਾਂਜੀ, ਉਹ ਦੁਬਾਰਾ ਜਿਹੜਾ ਘੋੜਾ ਹੁਣ ਅੰਮ੍ਰਿਤਸਰ ਆਇਆ ਜੀ।
ਉੱਥੋਂ ਅੰਮ੍ਰਿਤਸਰ ਆਇਆ ਕਿ ਉਹਦਾ ਫਾਦਰ ਜੀ ਦਲਜੀਤ, ਉਹ ਤਾਂ ਰੱਬ ਨੂੰ ਪਿਆਰਾ ਹੋ ਗਿਆ ਵਿਚਾਰਾ।
ਓਕੇ, ਹਾਂਜੀ ਜੀ, ਉਹ ਵੀ ਪੰਜਾਬ
ਹਾਂਜੀ, ਉਹਦਾ ਬੱਚਾ ਹੀ ਉਹ ਹੁਣ ਘੋੜੀ ਮੇਟ ਕਰਾ ਕੇ ਲੈ ਕੇ ਆਏ ਆਪ ਆਪਣੇ ਅੰਮ੍ਰਿਤਸਰ ਵਾਲੇ, ਥੋੜੇ ਦਿਨ ਹੋ ਗਏ ਆਪਣੇ ਨਰਸਰੀ ਵਾਲੇ
ਜੀ ਜੀ
ਜੋਰਾ ਸਟੱਡ ਫਾਰਮ।
ਜੋਰਾ ਸਟੱਡ ਫਾਰਮ ਵਾਲੇ।
ਜੋਰਾ ਸਟੱਡ ਫਾਰਮ ਵਾਲਾ ਬਾਈ ਜੋਰਾਵਰ ਹੋਣੀ ਜੀ।
ਹਾਂਜੀ ਹਾਂਜੀ,
ਤੇ ਬਾਈ ਜੀ ਤੁਹਾਨੂੰ ਜੀ
ਕਾਫੀ ਘੋੜੀਆਂ ਹੁਣ ਮਿਲ ਕੇ ਗਈਆਂ, ਆਹੀ ਹੁਣੀ ਸਟਾਰਟ ਕਰਿਆ।
ਜੀ। ਤੇ ਬੇਟਾ ਹੁਣ ਗੱਲ ਕਰਦੇ ਤੇਰੇ ਨਾਲ, ਤੂੰ ਤਾਂ ਹੁਣ ਕਾਫੀ ਬਚਪਨ ਤੋਂ ਹੀ ਘੋੜਿਆਂ 'ਚ ਆ ਗਿਆ, ਸਾਰੇ ਘੋੜਿਆਂ ਦੇ ਗੁਰ ਸਿੱਖ ਗਿਆ। ਨਵੇਂ ਬੰਦੇ ਬਹੁਤ YouTube ਦੇਖ ਕੇ, ਰੀਲਾਂ ਦੇਖ ਕੇ ਘੋੜਿਆਂ 'ਚ ਆਉਂਦੇ ਆ। ਥੋੜਾ ਜਿਹਾ ਜ਼ਰੂਰ ਦੱਸ ਵੀ ਕੰਮ ਔਖਾ ਕਿੰਨਾ ਕੁ ਤੇ ਨਜ਼ਾਰਾ ਕਿੰਨਾ ਕੁ ਹੈ।
ਨਜ਼ਾਰਾ ਵੀ ਬਹੁਤ ਆ ਜੀ, ਔਖਾ ਵੀ ਬਹੁਤ ਆ। ਪਹਿਲਾਂ ਬੰਦੇ ਨੂੰ ਆਪ ਨੂੰ ਸਾਂਭਣਾ ਆਉਣਾ ਚਾਹੀਦਾ ਜੀ ਘੋੜਾ।
ਹਾਰਸਮੈਨ ਹੋਣਾ ਚਾਹੀਦਾ ਬੰਦਾ।
ਹਾਂਜੀ, ਹੁਣ ਜੇ ਕੱਲ ਨੂੰ ਆਪਣੇ ਕੋਲੇ ਲੇਬਰ ਦੀ ਸਮੱਸਿਆ ਆਉਂਦੀ ਆ, ਕੱਲ ਨੂੰ ਆਪਾਂ ਆਪ ਘੋੜੇ ਨੂੰ ਸਾਂਭ ਤਾਂ ਸਕਦੇ ਹਾਂ।
ਹੂੰ ਬਿਲਕੁਲ ਠੀਕ ਹੈ।
ਆਨਲਾਈਨ ਦੇਖ ਕੇ ਤਾਂ ਆਪਾਂ ਨੂੰ ਬਹੁਤ ਕੁਝ ਲੱਗਦਾ।
ਆਨਲਾਈਨ ਦੇਖ ਕੇ ਤਾਂ ਸ਼ਾਹੀ ਪਨੀਰ ਨਹੀਂ ਸਹੀ ਬਣਦਾ, ਘੋੜਾ ਕਿਵੇਂ ਸਾਂਭਿਆ ਜਾਊ।
ਹਾਂਜੀ,
ਸੋ ਆਪ ਜੇ ਤੁਹਾਨੂੰ ਆਉਂਦਾ ਤਾਂ ਹੀ ਤੁਸੀਂ ਤੁਹਾਡਾ ਜਿਹੜਾ ਸਟਾਫ ਹੈ ਉਹਦੇ ਤੋਂ ਕੰਮ ਕਰਾ ਸਕਦੇ ਹੋ।
ਪਹਿਲਾਂ ਬੰਦੇ ਦੇ ਆਪਦੇ ਦਿਲ 'ਚ ਵੀ ਜਨੂੰਨ ਹੋਣਾ ਚਾਹੀਦਾ ਜੀ, ਫੇਰ ਹੀ ਹੋਊ।
ਹਾਂਜੀ ਜਿਹੜਾ ਬੰਦਾ ਆਪ ਫੌੜਾ ਚੱਕ ਕੇ ਲਿੱਦ ਨਹੀਂ ਹਟਾ ਸਕਦਾ, ਉਹ ਘੋੜਾ ਰੱਖ ਵੀ ਨਹੀਂ ਸਕਦਾ ਫਿਰ।
ਹਾਂਜੀ।
ਤੇ ਜਦੋਂ ਕੋਈ ਬਿਮਾਰੀ ਠਮਾਰੀ ਆਉਂਦੀ ਹੈ, ਡਾਕਟਰ ਨੂੰ ਤਾਂ ਚਲੋ ਆਪਾਂ ਸੱਦਦੇ ਹਾਂ, ਤੇ ਆਪ ਤੁਸੀਂ ਵੱਲ ਸਿੱਖਿਆ ਟੀਕੇ ਟੂਕੇ ਲਾਉਣ ਦਾ ਕਿਵੇਂ?
ਮੈਂ ਇੰਜੈਕਸ਼ਨ ਵੀ ਲਾ ਲੈਂਦਾ ਜੀ ਵੇਨ 'ਚ ਤੇ ਡਰਿਪ ਵੀ ਲਗਾ ਲੈਂਦਾ ਜੀ।
ਜੀ ਠੀਕ।
ਜੇ ਡਾਕਟਰ ਸਾਹਿਬ ਨਾ ਪਹੁੰਚਣ ਟਾਈਮ 'ਤੇ ਮੈਂ ਸਹੀ ਕਰ ਸਕਦਾ ਗਾ।
ਹੂੰ ਹਾਂ, ਦੇਖੋ ਇਹ ਫਸਟ ਏਡ ਹੈ ਜੀ। ਬਹੁਤੀ ਵਾਰੀ ਕੀ ਹੁੰਦਾ, ਲੋਕੀ ਘੋੜੇ ਨੂੰ ਕੋਲਿਕ ਹੁੰਦਾ, ਪਹਿਲਾਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਡੇ ਘੋੜੇ ਨੂੰ ਬੰਨ ਪਿਆ। ਜਦੋਂ ਉਹਨੂੰ ਚਾਰ ਘੰਟੇ ਬੀਤ ਜਾਂਦੇ ਆ, ਫਿਰ ਉਹ ਡਾਕਟਰ ਨੂੰ ਸੱਦਦੇ ਆ ਤੇ ਫਿਰ ਬਲੇਮ ਡਾਕਟਰ ਤੇ ਲਾਉਂਦੇ ਆ ਵੀ ਇਹਨੇ ਸਾਡਾ ਘੋੜਾ ਮਾਰਤਾ, ਜਦ ਕਿ ਉਹਨਾਂ ਨੇ ਘੋੜਾ ਆਪ ਮਾਰਿਆ ਉਹਦਾ ਇਲਾਜ ਲੇਟ ਕਰਕੇ।
ਹਾਂਜੀ।
ਜੇ ਪਹਿਲੇ ਹੀ ਆਪਾਂ ਮੈਨੂੰ ਲੱਗਦਾ ਇੰਜੈਕਸ਼ਨ ਲਾ ਲਈਏ ਤਾਂ ਨੜਿਨਵੇਂ ਪਰਸੈਂਟ ਚਾਂਸ ਉਹਦੇ ਬਚਣ ਦਾ ਹੁੰਦਾ।
ਬਿਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਕਾਕਾ ਜੀ, ਸ਼ੋਆਂ 'ਚ ਤੁਸੀਂ ਜਾਂਦੇ ਰਹਿੰਦੇ ਹੋ, ਸ਼ੋਅ ਵਾਲਾ ਘੋੜਾ ਜੰਮਦਾ ਹੁੰਦਾ ਕਿ ਤਿਆਰ ਹੁੰਦਾ ਹੁੰਦਾ, ਇਹਦੇ ਬਾਰੇ ਵੀ ਜਾਣਕਾਰੀ ਜ਼ਰੂਰ ਤੇ ਬਹੁਤ ਬੰਦੇ ਉੱਥੇ ਨਾ ਲੜੀ ਜਾਂਦੇ ਆ ਵੀ ਸਾਨੂੰ ਦੱਸੋ ਜੀ ਅਸੀਂ ਕਮੀ ਕੱਢਾਂਗੇ। ਹੁਣ ਜੇ ਕਿਸੇ ਦੀ ਕਨਫਰਮੇਸ਼ਨ 'ਚ ਕਮੀ ਆ, ਉਹ ਬੰਦਾ ਕਿਵੇਂ ਕੱਢ ਲਿਆਊਗਾ?
ਮੈਂ ਤੁਹਾਨੂੰ ਦੱਸਦਾ ਜੀ, ਜੇ ਕੁੱਖ ਵੀ ਹੋਣੀ ਚਾਹੀਦੀ ਹੈ ਜੀ ਜਿਹਨੇ ਉਹਨੂੰ ਪੈਦਾ ਕਰਨਾ, ਤੇ ਜੰਮਦਾ ਹੀ ਬਣਦਾ ਜੀ, ਤਿਆਰ ਤਾਂ ਬਾਅਦ ਚੋਂ ਕਰਦੇ ਹਾਂ।
ਬਿਲਕੁਲ ਬਿਲਕੁਲ, ਸੂਰਮੇ ਜੰਮਦੇ ਹੀ ਹੁੰਦੇ ਆ।
ਹਾਂਜੀ।
ਮੇਰਾ ਮੰਨਣਾ ਇਹ ਹੈ ਵੀ ਸੂਰਮੇ ਡੱਬਿਆਂ ਦਾ ਦੁੱਧ ਪਿਆ ਕੇ ਜਾਂ ਟੀਕੇ ਲਾ ਕੇ ਨਹੀਂ ਬਣਦੇ, ਸੂਰਮੇ ਤਾਂ ਮਾਂ ਦੀ ਕੁੱਖ ਚੋਂ ਹੀ, ਚੈਂਪੀਅਨ ਘੋੜਾ ਵੀ ਮਾਂ ਦੀ ਕੁੱਖ ਚੋਂ ਹੀ ਜੰਮ ਕੇ ਆਉਂਦਾ।
ਹਾਂਜੀ, ਐਂ ਤਾਂ ਹੈ ਨਹੀਂ ਜੀ ਇਹਨੂੰ ਇੱਧਰ ਨੂੰ ਫੜ ਕੇ ਖਿੱਚ ਕੇ ਲੰਮਾ ਕਰ ਲਾਂਗੇ, ਗਰਦਨ ਲੰਮੀ ਕਰ ਲਾਂਗੇ, ਫੜ ਕੇ ਗਰਦਨ ਪਤਲੀ ਕਰ ਦਾਂਗੇ।
ਹੂੰ ਹਾਂ ਬਿਲਕੁਲ ਨਹੀਂ ਕਰ ਸਕਦੇ ਨਾ ਤੁਸੀਂ ਕੰਨਾਂ ਦੀਆਂ ਕੁੰਡੀਆਂ ਮੋੜ ਸਕਦੇ ਹੋ, ਨਾ ਉਹਨੂੰ ਖੜਨ ਦਾ ਵੱਲ ਵੀ ਤੁਸੀਂ ਸਿਖਾ ਨਹੀਂ ਸਕਦੇ।
ਕੁੰਡੀਆਂ ਮੋੜ ਸਕਦੇ। ਹਾਂਜੀ, ਸਿਖਾ ਨਹੀਂ ਸਕਦੇ ਜੀ।
ਘੋੜੇ ਨੂੰ ਜਿਹੜਾ ਆਪਣੇ ਆਪ ਨੂੰ ਜਿਹਨੂੰ ਸ਼ੋਅ ਕਰਨਾ ਨਹੀਂ ਆਉਂਦਾ, ਉਹਨੂੰ ਦੁਨੀਆ ਦੀ ਕੋਈ ਵੀ ਟ੍ਰੇਨਿੰਗ ਉਹਨੂੰ ਤਿਆਰ ਨਹੀਂ ਕਰ ਸਕਦੇ ਸ਼ੋਅ ਵਾਸਤੇ।
ਹਾਂਜੀ, ਤਿਆਰ ਨਹੀਂ ਕਰ ਸਕਦੇ ਜੀ। ਹਾਂਜੀ, ਜੇ ਉੱਥੇ ਘੋੜਾ ਖੜੇ ਹੀ ਨਾ ਜੀ ਤੇ ਹੈਂਡਲਰ ਵੀ ਕੀ ਕਰੂ ਕਰੂਗਾ?
ਤੇ ਤੁਸੀਂ ਹੂੰ ਹਾਂ
ਘੋੜੇ ਨੂੰ ਆਪ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਮੈਂ ਸਟੈਂਡ ਕਰਨਾ।
ਹਾਂ, ਦੇਖੋ ਬੰਦਾ ਜਾਂਦਾ ਮੇਲੇ 'ਚ, ਸਾਰੇ ਬੰਦੇ ਹੁੰਦੇ ਨੇ, ਸਾਰੇ ਘਿਓ ਪੰਜੀਰੀਆਂ ਖਾਂਦੇ ਨੇ, ਪਰ ਜਿਹੜੇ ਕੁਦਰਤ ਨੇ ਬਣਾਏ ਆ ਉਹ ਅੱਡ ਹੀ ਚਮਕਦੇ ਹੁੰਦੇ ਆ। ਉਹ ਪਾਟੇ ਕੱਪੜਿਆਂ 'ਚ ਵੀ ਓਨੇ ਹੀ ਸੋਹਣੇ ਲੱਗਦੇ ਆ।
ਬਿਲਕੁਲ ਸਹੀ ਗੱਲ ਹੈ।
ਘੋੜਾ ਲਿਬੜਿਆ ਵਾ ਹੋਵੇ, ਭਾਵੇਂ ਰੂੜੀਆਂ 'ਚ ਵੀ ਫਿਰਦਾ ਹੋਵੇ, ਤੇ ਜੇ ਉਹ ਸੁਨੱਖਾ ਹੈ ਤਾਂ ਉੱਥੇ ਵੀ ਉਹ ਸ਼ੋਅ ਵਾਂਗੂ ਆਉਂਦੇ ਜਾਂਦੇ ਲੋਕਾਂ ਨੂੰ ਖਿੱਚ ਸਕਦਾ। ਤੇ ਜਿਹਦਾ ਮਾੜਾ ਘੋੜਾ ਹੈ, ਉਹਨੂੰ ਜਿੰਨਾ ਮਰਜ਼ੀ ਤੇਲ ਲਾ ਲਓ, ਲਸ਼ਕਾ ਲਓ, ਉਹਦੀ ਉਹ ਗੱਲ ਦੂਜੇ ਦੇ ਬਰਾਬਰ ਬਣਦੀ ਨਹੀਂ।
ਬਿਲਕੁਲ ਸਹੀ ਗੱਲ ਹੈ ਜੀ। ਘੋੜਾ ਤਾਂ ਆਪ ਬੋਲੇ ਕਿ ਮੇਰੇ 'ਚ ਕੁਝ ਹੈਗਾ।
ਹਾਂ, ਤੁਸੀਂ ਤਾਂ ਉਹਨੂੰ ਪੇਸ਼ ਥੋੜਾ ਜਿਹਾ ਅੱਛਾ ਕਰ ਸਕਦੇ ਹੋ, ਪਰ ਪੇਸ਼ ਕਰਨ ਲਈ ਸਮਾਨ ਤਾਂ ਹੋਣਾ ਚਾਹੀਦਾ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਤੁਸੀਂ ਕਿੰਨੇ ਸਾਲਾਂ ਤੋਂ ਕਾਕਾ ਜੀ ਇਹ ਸ਼ੋਅ ਵਾਲੇ ਸਿਸਟਮ 'ਚ ਪਏ ਹੋਏ ਹੁਣ?
ਚਾਰ ਸਾਲ ਹੋ ਗਏ ਜੀ ਪੂਰੇ।
ਠੀਕ ਹੈ, ਆਪ ਸ਼ੋਅ ਕਰਦੇ ਹੋ।
ਹਾਂਜੀ, ਆਪ ਸ਼ੋਅ ਕਰਦਿਆਂ ਨੂੰ, ਕਿਉਂਕਿ ਪਹਿਲਾਂ ਤਾਂ ਸ਼ੋਅ 'ਚ ਹੈ ਨਹੀਂ ਸੀਗੇ ਜੀ।
ਠੀਕ ਹੈ ਜੀ,
ਹਾਂਜੀ, ਹੁਣੀ ਚਾਰ ਕੁ ਸਾਲ ਹੋ ਗਏ ਜੀ ਆਪਾਂ ਨੂੰ ਸ਼ੋਅ ਲੜਦਿਆਂ ਨੂੰ।
ਠੀਕ ਹੈ।
ਹਾਂਜੀ।
ਤੇ ਬਾਹਰ ਬੂਹਰ ਜਾਣ ਦਾ ਨਹੀਂ
ਨਹੀਂ, ਬਾਹਰ ਤਾਂ ਜਾਣਾ ਹੀ ਨਹੀਂ ਜੀ।
ਜਾਣਾ ਨਹੀਂ।
ਹਾਂਜੀ, ਬਿਲਕੁਲ ਵੀ।
ਬਿਲਕੁਲ ਠੀਕ ਹੈ।
ਹਾਂਜੀ,
ਆਪਣੇ ਘਰੇ ਕਰਨ ਨੂੰ ਬਹੁਤ ਕੁਛ ਹੈ ਤੇ ਘੋੜੇ ਮੈਨੂੰ ਲੱਗਦਾ ਤੁਹਾਡਾ ਨਾਮ ਬਹੁਤ ਵਧੀਆ ਬਣਾਉਂਦਾ, ਇਹਨਾਂ ਦਾ ਅਮਰੀਕਾ ਜਾ ਕੇ ਤੁਸੀਂ ਨਹੀਂ ਬਣਾ ਸਕਦੇ।
ਸਹੀ ਗੱਲ ਹੈ। ਬਿਲਕੁਲ ਸਹੀ ਗੱਲ ਹੈ ਜੀ।
ਜੀ
ਅਮਰੀਕਾ ਜਾ ਕੇ ਪਿੰਡ ਦੇ ਲੋਕ ਜਾਣਨਗੇ, ਵੱਧ ਤੋਂ ਵੱਧ ਨੇੜੇ ਦੇ ਲੋਕ ਜਾਣਨਗੇ।
ਜੀ।
ਇਹ ਘੋੜਿਆਂ 'ਚ ਆਪਾਂ ਨੂੰ ਸਾਰੀ ਦੁਨੀਆ ਜਾਣਨ ਲੱਗ ਜਾਂਦੀ ਹੈ, ਹਾਰਸ ਵਰਲਡ ਜਾਣਨ ਲੱਗ ਜਾਂਦੀ।
ਬਹੁਤ ਵੱਡਾ ਸਰਕਲ ਹੈ, ਜਿੱਥੇ ਵੀ ਮਾਰਵਾੜੀ ਨੂੰ ਜਾਂ ਸਾਡੇ ਦੇਸੀ ਘੋੜੇ ਨੂੰ ਪਿਆਰ ਕਰਨ ਵਾਲੇ ਲੋਕ ਬੈਠੇ ਹੈ, ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਯੂਕੇ, ਅਮਰੀਕਾ, ਕੈਨੇਡਾ, ਪਾਕਿਸਤਾਨੀ ਵੀ ਪਿਆਰ ਕਰਦੇ ਆ, ਬੰਗਲਾਦੇਸ਼ ਵਾਲੇ, ਤੇ ਉਹ ਸਾਰੇ ਮੰਨ ਲਓ ਤੁਹਾਡੇ ਫੈਨ ਹੀ ਹੋ ਜਾਂਦੇ ਜਦੋਂ ਚੰਗਾ ਘੋੜਾ ਤੁਹਾਡੇ ਕੋਲ ਹੁੰਦਾ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ।
ਬਿਲਕੁਲ। ਚਲੋ ਠੀਕ ਹੈ ਬਾਈ ਜੀ, ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਸਾਡੀਆਂ, ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ।
Thank you. ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।